ਲਓ ਜੀ, ਚਾਰੇ ਪਾਸੇ ਜਿੱਥੇ ਹੜ੍ਹਾਂ ਦੀ ਮਾਰ ਦੇ ਨਾਲ ਲੋਕ ਜੂਝ ਰਹੇ ਨੇ, ਉੱਥੇ ਹੀ ਹੁਣ ਘੱਗਰ ਦਰਿਆ ਦੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਚੁੱਕਿਆ, ਜਿਸ ਦੇ ਚੱਲਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਚੁੱਕਿਆ, ਕਿਉਂਕਿ ਘੱਗਰ ਦਰਿਆ ਵੀ ਕਈ ਵਾਰ ਤਬਾਹੀ ਦਾ ਕਾਰਨ ਬਣ ਚੁੱਕਿਆ, ਜਿਸ ਦੇ ਚੱਲਦੇ ਹੁਣ ਲੋਕ ਸਹਿਮੇ ਹੋਏ ਨੇ। ਉੱਥੇ ਹੀ ਘੱਗਰ ਦਰਿਆ ਦੇ ਉੱਤੇ ਵੱਧ ਰਹੇ ਪਾਣੀ ਦੇ ਪੱਧਰ ਤੋਂ ਬਾਅਦ ਮੰਤਰੀ ਵਰਿੰਦਰ ਗੋਇਲ ਲਗਾਤਾਰ ਘੱਗਰ ਦਰਿਆ ਦਾ ਦੌਰਾ ਕਰ ਰਹੇ ਨੇ। ਪਿੰਡ ਮਕਰੌੜ ਸਾਹਿਬ ਵਿਖੇ ਮੰਤਰੀ ਵਰਿੰਦਰ ਗੋਇਲ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਲੋਕਾਂ ਨੂੰ ਨਾ ਡਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਜਾ ਰਹੇ ਨੇ।
ਤੇ ਸਾਡੇ ਸਾਰੇ ਅਧਿਕਾਰੀ, ਐਸਡੀਐਮ ਸਾਹਿਬ, ਇੱਧਰ ਐਸਸੀ ਸਾਹਿਬ ਨੇ, ਡਿਪਾਰਟਮੈਂਟ ਦੇ ਸਾਰੇ ਐਕਸੀਅਨ, ਸਾਰੇ ਜੇਈ, ਐਸਡੀਓ, ਸਾਰੇ ਬੀਡੀਓ ਬਲਾਕ ਤੇ ਵੀ ਸਾਰੇ ਬੀਡੀਓ, ਸਾਰਾ ਸਟਾਫ ਇੱਥੇ ਖੜ੍ਹਿਆ ਹੈ। ਦਿਨ ਰਾਤ ਇੱਥੇ ਪਹਿਰਾ ਦਿੱਤਾ ਜਾ ਰਿਹਾ। ਹੁਣ ਇੱਥੇ ਜਿਹੜਾ ਮਕਰੋੜ ਤੱਕ, ਖਨੌਰੀ ਤੋਂ ਮਕਰੋੜ ਤੱਕ ਜਿਹੜਾ ਘੱਗਰ ਹੈ, ਉਹ ਪੰਜ ਸੌ ਅਠਾਨਵੇਂ ਫੁੱਟ ਚੌੜਾ ਹੈ ਤੇ ਮਕਰੋੜ ਤੋਂ ਕੜੈਲ ਤੱਕ ਇੱਕ ਸੌ ਅਠਾਨਵੇਂ ਫੁੱਟ ਚੌੜਾ ਰਹਿ ਜਾਂਦਾ। ਸੋ ਇਹ ਇੱਕ ਸੌ ਅਠਾਨਵੇਂ ਫੁੱਟ ਦੇ ਵਿੱਚ ਜਦੋਂ ਪਾਣੀ ਆਉਂਦਾ ਤਾਂ ਨੇਚਰਲੀ ਪੰਜ ਸੌ ਅਠਾਨਵੇਂ ਫੁੱਟ ਦਾ ਪਾਣੀ ਇੱਕ ਸੌ ਅਠਾਨਵੇਂ ਫੁੱਟ ਦੇ ਵਿੱਚ ਉਹ ਫਲੋ ਵੀ ਤੇਜ਼ ਹੋ ਜਾਂਦਾ ਹੈ ਤੇ ਜਗ੍ਹਾ ਵੀ ਟਾਈਟ ਹੋ ਗਈ। ਸੋ ਇਸ ਕਰਕੇ ਇੱਥੇ ਜਿਹੜੀ ਹੈ ਦੋ ਹਜ਼ਾਰ ਤੇਈ ਦੇ ਵਿੱਚ ਕਈ ਦਿੱਕਤਾਂ ਆਈਆਂ ਸੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਇਹ ਜਿਹੜਾ ਅਠਾਰਾਂ ਕਿਲੋਮੀਟਰ ਦਾ ਬੰਨ੍ਹ ਹੈ, ਇਹ ਦੋਹੇ ਪਾਸੇ ਸੋਲਾਂ ਸੋਲਾਂ ਫੁੱਟ ਚੌੜਾ ਬੰਨ੍ਹ ਤੁਸੀਂ ਦੇਖ ਰਹੇ ਆ, ਸੋਲਾਂ ਫੁੱਟ ਚੌੜਾ ਤੇ ਕਾਫੀ ਉੱਚਾ। ਇਹ ਬੰਨ੍ਹ ਅਸੀਂ ਕਰੀਬ ਚਾਰ ਕਰੋੜ ਰੁਪਈਆ ਲਾ ਕੇ ਬਣਾਤੇ ਸੀ ਔਰ ਲੋਕਾਂ ਦੀ ਇੱਛਾ ਦੇ ਮੁਤਾਬਕ ਲੋਕਾਂ ਨੇ ਕੋਲੇ ਖੜ੍ਹ ਕੇ ਇਹ ਬਣਵਾਏ ਸੀ। ਤੇ ਹੁਣ ਇਸ ਸਮੇਂ ਜਿਹੜਾ ਪਾਣੀ ਦਾ ਪੱਧਰ ਹੈ ਸੱਤ ਸੌ ਅੜਤਾਲੀ ਪੁਆਇੰਟ ਪੰਜ ਫੁੱਟ ਹੈ ਤੇ ਜਿਹੜਾ ਡੇਂਜਰ ਪੁਆਇੰਟ ਹੈ ਉਹ ਸੱਤ ਸੌ ਅੜਤਾਲੀ ਫੁੱਟ ਹੈ, ਮਤਲਬ ਖਤਰੇ ਦੇ ਨਿਸ਼ਾਨ ਤੋਂ ਪੰਜ ਇੰਚ ਉੱਪਰ ਚੱਲ ਰਿਹਾ। ਪਰ ਹਲੇ ਭਗਵਾਨ ਦੀ ਕਿਰਪਾ ਹੈ, ਸਭ ਠੀਕ ਹੈ। ਤੇ ਸਾਰੇ ਪਿੰਡਾਂ ਦੇ ਲੋਕ ਨੇ ਜਿਹੜੇ ਸਾਰੇ ਹੀ, ਮਤਲਬ ਸਰਪੰਚ, ਇਹਨਾਂ ਦੇ ਪੰਚਾਇਤਾਂ, ਸਾਰੇ ਲੋਕ ਉਹ ਵੀ ਬੜਾ ਸਹਿਯੋਗ ਦੇ ਰਹੇ ਨੇ, ਪਹਿਰਾ ਵੀ ਦੇ ਰਹੇ ਨੇ। ਤੇ ਕਿਤੇ ਵੀ ਕੋਈ, ਕਿਉਂਕਿ ਬਰਸਾਤ ਵੀ ਬਹੁਤ ਹੋ ਰਹੀ ਹੈ, ਬਰਸਾਤ ਜ਼ਿਆਦਾ ਪੈਣ ਨਾਲ ਘਾਰੇ ਵੀ ਹੋ ਰਹੇ ਨੇ, ਮਿੱਟੀ ਵੀ ਕਿਤੇ ਕਿਤੇ ਮਿੱਟੀ ਵੀ ਨਮੀ ਹੈ। ਸੋ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਸਾਰੇ ਲੋਕ ਖੁਦ ਵੀ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਤੇ ਇੱਥੇ ਗੁਰੂ ਘਰ ਵੱਲੋਂ ਲੰਗਰ ਵੀ ਲੱਗਿਆ। ਸੋ ਅਸੀਂ ਸਾਰੇ ਰਲ ਮਿਲ ਕੇ ਇਹ ਜਿਹੜੀ ਵੱਡੀ ਵਿਪਦਾ ਸਾਰੇ ਪੰਜਾਬ ਦੇ ਵਿੱਚ ਆਈ ਹੋਈ ਹੈ, ਸਾਰੇ ਪੰਜਾਬ ਨੂੰ ਆਪਣੀ ਇਸ ਕਦਰ ਲਪੇਟ ਦੇ ਵਿੱਚ ਲਿੱਤਾ ਹੋਇਆ ਹੈ, ਜਿਹੜਾ ਅੱਜ ਤੱਕ ਦੇ ਇਤਿਹਾਸ ਦੇ ਵਿੱਚ Punjab ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ, ਇੰਨਾ ਪਾਣੀ ਕਦੇ ਨਹੀਂ ਆਇਆ। ਉੱਨੀ ਸੌ ਅਠਾਸੀ ਦੀ ਗੱਲ ਕਰਦੇ ਹਾਂ, ਗਿਆਰਾਂ ਲੱਖ ਵੀਹ ਹਜ਼ਾਰ ਕਿਊਸਿਕ ਉਸ ਸਮੇਂ ਪਾਣੀ ਆਇਆ ਸੀ, ਜਿਹੜਾ ਅੱਜ ਚੌਦਾਂ ਲੱਖ ਇਕਿਆਸੀ ਹਜ਼ਾਰ ਕਿਊਸਿਕ ਤੱਕ ਪਹੁੰਚ ਗਿਆ। ਸੋ ਅਠਾਸੀ ਦੇ ਵੀ ਸਵਾਇਆ ਪਾਣੀ ਹੈ ਜਿਹੜਾ ਉਹ ਆ ਗਿਆ। ਸੋ ਹਰ ਪਾਸੇ ਪਾਣੀ ਪਾਣੀ ਹੈ, ਪਰ ਆਪਾਂ ਬਚੇ ਹੋਏ ਹਾਂ ਤੇ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਤੇ ਲੱਗਦਾ ਇਸ ਤਰ੍ਹਾਂ ਕਿ ਸਾਰਾ ਠੀਕ ਠਾਕ ਰਹੇਗਾ। ਸਭ ਤਰ੍ਹਾਂ ਦੇ ਪ੍ਰਬੰਧ ਨੇ। ਦੇਖੋ ਮਿੱਟੀ ਦੇ ਥੈਲੇ, ਉਹ ਵੱਡੀ ਪੈਂਤੀ ਹਜ਼ਾਰ ਦੇ ਕਰੀਬ ਮਿੱਟੀ ਦਾ ਥੈਲਾ ਭਰ ਕੇ ਰੱਖਿਆ, ਟਰਾਲੀਆਂ ਦੇ ਵਿੱਚ ਲੋਡ ਕਰਕੇ ਰੱਖਿਆ ਹੋਇਆ। ਜੰਬੋ ਬੈਗ, ਹੁਣ ਉਹ ਜੰਬੋ ਬੈਗ ਦੀ ਗੱਲ ਕਹੀ, ਵੈਸੇ ਮੈਂ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਕਹਿੰਦੇ ਜੰਬੋ ਬੈਗ ਕਿੱਥੇ ਨੇ, ਮੈਂ ਜੰਬੋ ਬੈਗ ਦਿਖਾ ਵੀ ਸਕਦਾ। ਉਹ ਕਹਿੰਦੇ ਜੰਬੋ ਬੈਗ ਨਹੀਂ ਦੇਖੇ। ਆਹ ਜੰਬੋ ਬੈਗ ਆ ਲਓ, ਆ ਪਿਆ ਜੀ, ਆ ਉੱਪਰੋਂ ਚੱਕ ਦਿਓ ਮਾੜਾ ਜਿਹਾ, ਆ ਆ ਪਿਆ ਜੀ ਜੰਬੋ ਬੈਗ।
ਕੀ ਕੀ ਥੈਲੇ ਪੈ ਜਾਂਦੇ?
ਸੋ ਇਹ ਜੰਬੋ ਬੈਗ ਦਾ ਮਤਲਬ ਇਹ ਹੈ ਕਿ ਇਹਦੇ 'ਚ ਤੀਹ ਗੱਟਿਆਂ ਦੇ ਲਵੇ ਪੈ ਜਾਂਦਾ। ਹੁਣ ਕਿੱਥੇ ਤਾਂ ਇੱਕ ਬੋਰੀ ਸਿੱਟਣੀ ਆ, ਪਾਣੀ ਦਾ ਫਲੋ ਇੱਕ ਬੋਰੀ ਨੂੰ ਖਿੱਚ ਲੈਂਦਾ। ਇਹ ਜਦੋਂ ਤੀਹ ਥੈਲੇ ਇਕੱਠੇ ਜਾ ਕੇ ਸਿੱਟੇ ਆ ਤਾਂ ਨੇਚਰਲੀ ਫਲੋ ਦੇ ਵਿੱਚ ਰੁਕਣਾ। ਸੋ ਇਹ ਜੰਬੋ ਬੈਗ ਹੈ ਤੇ ਜਿਹਦੇ ਬਾਰੇ ਗੱਲ ਕਰਦੇ ਨੇ, ਇਹਦੀ ਸਾਢੇ ਤਿੰਨ ਫੁੱਟ ਚੌੜਾਈ ਆ ਤੇ ਢਾਈ ਫੁੱਟ ਦੇ ਕਰੀਬ ਇਹਦੀ ਉਚਾਈ ਹੈ। ਸੋ ਇਹਦੇ ਪ੍ਰਬੰਧ ਵੀ ਸਾਨੇ ਕੀਤੇ ਨੇ, ਜਾਲਾਂ ਦੇ ਪ੍ਰਬੰਧ ਵੀ ਕੀਤੇ ਨੇ, ਕਰੇਟਾਂ ਦੇ ਪ੍ਰਬੰਧ ਵੀ ਕੀਤੇ ਹੋਏ ਨੇ। ਹੁਣ ਮੈਂ ਸਾਰਾ ਸਾਰੇ ਸਾਡੇ ਅਫਸਰ ਸਾਹਿਬਾਨ ਦੇ ਨਾਲ ਤੇ ਸਾਰੇ ਸਾਥੀਆਂ ਦੇ ਨਾਲ ਮੈਂ ਅੱਗੇ ਤੱਕ ਜਾ ਕੇ ਆਇਆ। ਸਾਡਾ ਸਾਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ, ਨੀਚੇ ਤੋਂ ਉੱਪਰ ਤੱਕ ਦਿਨ ਰਾਤ ਉਹ ਵੀ ਪਹਿਰਾ ਦੇ ਰਹੇ ਨੇ। ਤੇ ਮੈਂ ਅੱਗੇ ਤੱਕ ਜਾ ਕੇ ਆਇਆ, ਦੇਖ ਕੇ ਆਇਆ, ਜੇ ਕਿਤੇ ਕੋਈ ਕਮੀ ਪੇਸ਼ੀ ਨਜ਼ਰ ਆਈ ਹੈ ਤਾਂ ਤੁਰੰਤ ਨਾਲ ਦੀ ਨਾਲ ਇਹਨਾਂ ਨੇ ਉੱਥੇ ਭੇਜ ਕੇ ਉਹਨੂੰ ਫਿਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਸੋ ਮੇਰਾ ਕਹਿਣ ਤੋਂ ਭਾਵ ਹਰ ਤਰੀਕੇ ਦੇ ਨਾਲ Punjab ਸਰਕਾਰ ਹੈ ਜਿਹੜੀ, ਪੂਰੇ Punjab ਦੇ ਵਿੱਚ ਸਾਡੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਖੜ੍ਹੇ ਆ। ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਂਦਾ, ਸਾਰੇ ਆਗੂ ਸਾਹਿਬਾਨ ਖੜ੍ਹੇ ਨੇ ਔਰ ਸਾਰੇ Punjab 'ਚ ਖੜ੍ਹੇ ਨੇ। ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਐਮ ਐਲ ਏ, ਸਾਡੇ ਚੇਅਰਮੈਨ, ਸਾਰੇ ਗਰਾਊਂਡ ਲੈਵਲ 'ਤੇ ਸਾਰੇ ਲੋਕਾਂ ਦੇ ਨਾਲ ਖੜ੍ਹੇ ਨੇ ਤੇ ਖੁਦ ਪਾਣੀਆਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ ਨੇ ਇੱਕ ਐਸੀ ਉਦਾਹਰਨ ਕਾਇਮ ਕੀਤੀ ਹੈ ਕਿ ਹੈਲੀਕਾਪਟਰ 'ਤੇ ਗਏ ਤਾਂ ਉੱਥੇ ਦੇਖਿਆ ਕਿ ਲੋਕਾਂ ਨੂੰ ਮੇਰੇ ਨਾਲੋਂ ਜ਼ਿਆਦਾ ਹੈਲੀਕਾਪਟਰ ਦੀ ਜ਼ਰੂਰਤ ਹੈ, ਹੈਲੀਕਾਪਟਰ ਛੱਡ ਕੇ ਤੇ ਆਪਣਾ ਕਾਰ 'ਚ ਚਲੇ ਗਏ। ਹੁਣ ਦੇਖੋ ਮੈਂ ਹੈਰਾਨ ਹਾਂ ਇਸ ਚੀਜ਼ ਦਾ, ਇਹ ਸਮਾਂ ਅੱਜ ਨਾ ਤਾਂ ਵਿਰੋਧ ਕਰਨ ਦਾ, ਨਾ ਇਹ ਸਮਾਂ ਤੰਜ ਕੱਸਣ ਦਾ। ਚੰਗੇ ਕੰਮ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾੜਾ ਤਾਂ ਨਾ ਕਹੋ। ਸੋ ਮੈਂ ਸਾਰੇ ਆਗੂਆਂ ਸਾਹਿਬਾਨਾਂ ਨੂੰ ਵੀ, ਵਿਰੋਧੀ ਧਿਰਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਉਹ ਸਮਾਂ ਨਹੀਂ, ਰਾਜਨੀਤੀ ਦੇ ਸਮੇਂ ਬਹੁਤ ਨੇ ਅੱਗੇ। ਇਲੈਕਸ਼ਨ ਆਊਗਾ ਡੇਢ ਸਾਲਾਂ ਬਾਅਦ, ਕਰ ਲਾਂਗੇ ਰਾਜਨੀਤੀ। ਅੱਜ ਸਾਰੇ ਇਕੱਠੇ ਹੋ ਕੇ ਰਲ ਕੇ ਆਪਾਂ ਸਾਰੇ ਲੋਕਾਂ ਦੇ ਨਾਲ ਖੜੀਏ, ਜਿਸ ਤਰ੍ਹਾਂ ਅਸੀਂ ਸਾਰੇ ਲੋਕ।
ਉੱਥੇ ਇਸ ਨੂੰ ਲੈ ਕੇ ਪਿੰਡ ਵਾਸੀਆਂ ਦਾ ਵੀ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕੀ ਕਿਹਾ ਜ਼ਰਾ ਉਹ ਵੀ ਸੁਣਦੇ ਹਾਂ।
ਅਸੀਂ ਨਾ ਜੀ, ਜੇ ਸਾਡੇ ਸੀਐਮ ਸਾਹਿਬ ਦਾ ਅਤੇ ਸਾਡੇ ਮੰਤਰੀ ਬਰਿੰਦਰ ਕੁਮਾਰ ਗੋਇਲ ਜੀ ਦਾ ਜਿੰਨਾ ਵੀ ਧੰਨਵਾਦ ਕਰੀਏ ਅਸੀਂ ਓਨਾ ਹੀ ਥੋੜ੍ਹਾ ਹੈ। ਤੇਈ 'ਚ ਜੋ ਬਰੀਚ ਹੋਈ ਸੀ ਉਹ ਬਿਲਕੁਲ ਕਮਜ਼ੋਰ ਸੀ ਉਦੋਂ ਬੰਨ। ਉਸ ਤੋਂ ਬਾਅਦ ਬਵੰਜਾ ਪਾੜ ਪਏ ਸੀ, ਬਵੰਜਾ ਦੇ ਬਵੰਜਾ ਪਾੜ ਵੀਹ ਦਿਨਾਂ 'ਚ ਮੰਤਰੀ ਸਾਹਿਬ ਨੇ ਸਾਰਿਆਂ ਦੀ ਪੂਰਤੀ ਕਰਾਤੀ, ਜ਼ਿਮੀਂਦਾਰਾਂ ਨੂੰ ਦੁਬਾਰੇ ਫਸਲ ਮਿਲ ਗਈ। ਤੇ ਹੁਣ ਵੀ ਜੋ ਕੁਛ ਵੀ ਪ੍ਰਸ਼ਾਸਨ ਤੇ ਮੰਤਰੀ ਸਾਹਿਬ ਦਿਨ ਰਾਤ ਇਕਜੁੱਟ ਹੋ ਕੇ ਕੰਮ ਕਰ ਰਹੇ ਨੇ, ਅਸੀਂ ਪਹਿਲੀ ਵਾਰ ਇਹ ਦੇਖ ਰਹੇ ਹਾਂ। ਮੰਤਰੀ ਸਾਹਿਬ ਦੂਜੇ ਤੀਜੇ ਦਿਨ ਇੱਥੇ ਹੀ ਰਹਿੰਦੇ ਨੇ, ਦੋ ਦੋ ਤਿੰਨ ਤਿੰਨ ਘੰਟੇ ਗੇੜੇ ਮਾਰਦੇ ਨੇ, ਨਾਲੇ ਪਿੰਡ ਦੇ ਤੇ ਬਾਕੀ ਹੋਰ ਜਿਹੜੇ ਨਰੇਗੇ ਦੀ ਆ। ਸਾਨੂੰ ਉਮੀਦ ਹੈ ਪਾਣੀ ਚਲੋ ਖਤਰੇ ਦੇ ਉੱਤੇ ਚੱਲ ਰਿਹਾ ਹੈ, ਅਜੇ ਵੀ ਜੇ ਕੁਝ ਪਾਣੀ ਗੁੰਜਾਇਸ਼ ਹੋਈ, ਪਰ ਸਾਨੂੰ ਉਮੀਦ ਹੈ ਵੀ ਸਾਡਾ ਨੁਕਸਾਨ ਨਹੀਂ।
ਸਰ, ਜਿਵੇਂ ਪਿਛਲੀ ਵਾਰ ਦੋ ਹਜ਼ਾਰ ਤੇਈ 'ਚ ਪਾਣੀ ਆਇਆ ਸੀਗਾ ਜੀ, ਉਸ ਟਾਈਮ ਪ੍ਰਬੰਧ ਇੰਨੇ ਨਹੀਂ ਸੀਗੇ ਜੀ, ਪਰ ਇਸ ਵਾਰ ਸਰਕਾਰ ਵੱਲੋਂ ਪ੍ਰਬੰਧ ਪੂਰੇ ਹੈ। ਹਾਲਾਂਕਿ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਚੱਲ ਰਿਹਾ ਜੀ, ਪਰ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਪੂਰੀ ਮਿਹਨਤ ਨਾਲ ਲਾ ਲੈ ਪ੍ਰਬੰਧ ਪੂਰੇ ਹੈ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਆ ਸਰਕਾਰ ਨੇ? ਕਿਉਂਕਿ ਪਹਿਲਾਂ ਬੰਨ੍ਹ ਹੈ ਜਿਹੜੇ ਉਹ ਵੀ ਹੁਣ ਡਬਲ ਕਰਤੇ ਸੋਲਾਂ ਸੋਲਾਂ ਫੁੱਟ ਤੱਕ, ਤਾਂ ਪਹਿਲਾਂ ਟਰਾਲੀਆਂ ਨਹੀਂ ਜਾਂਦੀਆਂ ਸੀਗੀਆਂ, ਨੁਕਸਾਨ ਹੋਣ ਦਾ ਖਤਰਾ ਵੀ ਵੱਡਾ ਉਹੀ ਹੁੰਦਾ ਸੀ।
ਹੁਣ ਸਰ ਸਾਰਾ ਸਾਧਨ ਜਾਂਦਾ ਜੀ, ਟਰੈਕਟਰ ਟਰੈਲੀ ਵਗੈਰਾ, ਜੇ ਸੀ ਬੀ ਐਮ ਛੱਡੀਆਂ ਹੋਈਆਂ ਸਰਕਾਰ ਨੇ ਅਤੇ ਥੈਲੇ ਵਗੈਰਾ ਮਿੱਟੀ ਦੇ ਭਰੇ ਹੋਏ ਆ ਜੀ, ਲੇਬਰਾਂ ਲਾਈਆਂ ਹੋਈਆਂ, ਪੂਰੇ ਪ੍ਰਬੰਧ, ਮਤਲਬ ਕਿ ਡੀ ਸੀ ਸਾਹਿਬ ਵੀ ਵਗੈਰਾ ਇੱਥੇ ਰਹਿੰਦੇ ਆ ਜੀ, ਪੂਰੇ ਪ੍ਰਬੰਧ ਕੀਤੇ ਹੋਏ ਆ ਜੀ।
ਮੰਤਰੀ ਬਰਿੰਦਰ ਗੋਇਲ ਜਲ ਸਰੋਤ।
ਗੱਲ ਕਰੀਏ ਦੋ ਹਜ਼ਾਰ ਤੇਈ ਜੀ, ਦੋ ਹਜ਼ਾਰ ਤੇਈ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਪਰ ਦੋ ਹਜ਼ਾਰ ਤੇਈ 'ਚ ਅਤੇ ਹੁਣ 'ਚ ਬੜਾ ਫਰਕ ਹੈ। ਦੋ ਹਜ਼ਾਰ ਤੇਈ 'ਚ ਬਾਰਿਸ਼ ਨਹੀਂ ਹੋਈ ਸੀ, ਹੁਣ ਬਾਰਿਸ਼ ਲਗਾਤਾਰ ਪੂਰੇ ਨਾਰਥ ਇੰਡੀਆ 'ਚ ਪੈ ਰਹੀ ਆ। ਸੈਕਿੰਡਲੀ, ਜਿਹੜਾ ਦੋ ਹਜ਼ਾਰ ਤੇਈ 'ਚ ਬੰਨ੍ਹ ਟੁੱਟਣ ਦਾ ਮੇਨ ਕਾਰਨ ਸੀ, ਉਦੋਂ ਕੀ ਸੀ ਵੀ ਜੋ ਮਕਰੌੜ ਸਾਹਿਬ ਤੋਂ ਲੈ ਕੇ ਕੜੈਲ ਤੱਕ ਰਸ ਦੋਨੇ ਪਾ ਬੰਨਾਂ ਦੇ ਪਾਸੇ ਕੋਈ ਸਾਧਨ ਨਹੀਂ ਜਾ ਸਕਦਾ ਜੀ। ਪਰ ਦੋ ਹਜ਼ਾਰ ਚੌਵੀ ਦੇ ਵਿੱਚ ਸੀ ਐਮ ਸਾਹਿਬ ਆਏ ਸੀ, ਉਹਨਾਂ ਨੇ ਬੰਨ੍ਹ ਸੋਲਾਂ ਸੋਲਾਂ ਫੁੱਟ ਚੌੜਾ ਕਰਤਾ ਉੱਪਰੋਂ, ਜਿਸ ਨਾਲ ਹੁਣ ਜਿੱਥੇ ਵੀ ਕੋਈ ਬਰੀਚ ਦਾ ਖਤਰਾ ਲੱਗਦਾ ਹੈ ਤਾਂ ਉੱਥੇ ਸਾਧਨ ਜੇ ਸੀ ਬੀ, ਟਰੈਕਟਰ, ਟਰਾਲੀ ਆਰਾਮ ਨਾਲ ਪਹੁੰਚ ਜਾਂਦੇ ਆ ਅਤੇ ਉਹਨਾਂ 'ਤੇ ਐਕਸ਼ਨ ਲੈ ਕੇ ਉਹਨੂੰ ਤੁਰੰਤ ਬੰਦ ਕੀਤਾ ਜਾਂਦਾ ਹੈ।
ਹੁਣ ਲੱਗਦਾ ਵੀ ਇਸ ਤਰ੍ਹਾਂ ਰਾਹਤ ਮਿਲ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਪ੍ਰਬੰਧ ਹੈ ਸਰਕਾਰ ਦੇ?
ਹਾਂਜੀ, ਸਾਨੂੰ ਪੂਰਾ ਕਨਫੀਡੈਂਸ ਹੈ ਇਸ ਚੀਜ਼ 'ਤੇ ਵੀ ਜੋ ਵੀ ਸਰਕਾਰ ਨੇ ਕੰਮ ਕੀਤੇ ਆ ਅਤੇ ਜੋ ਜ਼ਿਮੀਂਦਾਰ ਨੇ ਉਹ ਦਿਲੋਂ ਸਾਥ ਦੇ ਰਹੇ ਨੇ ਇਹਦਾ, ਵੀ ਉਹ ਵੀ ਆਪਣੇ ਠੀਕਰੀ ਪਹਿਰੇ ਲਾ ਰਹੇ ਨੇ ਲਗਾਤਾਰ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ। ਪ੍ਰਸ਼ਾਸਨ ਨਾਲੋਂ ਜ਼ਿਮੀਂਦਾਰ ਜ਼ਿਆਦਾ ਚੁਕੰਨੇ ਨੇ, ਕਿਉਂਕਿ ਉਹਨਾਂ ਨੂੰ ਸਭ ਪਤਾ ਵੀ ਇਹ ਕਿੱਥੇ ਕਿੱਥੇ ਵਿਰਲ ਪੈ ਸਕਦੀ ਹੈ, ਕਿੱਥੇ ਬੰਨ੍ਹ ਕਮਜ਼ੋਰ ਆ। ਉਹ ਪ੍ਰਸ਼ਾਸਨ ਨਾਲ ਮਿਲ ਕੇ ਆਪਣੀ ਕਾਰਵਾਈ ਕਰ ਰਹੇ ਨੇ।
ਸੋ ਦੱਸ ਦਈਏ ਕਿ ਹਰ ਵਾਰੀ ਦੇਖਿਆ ਜਾਂਦਾ ਹੈ ਕਿ ਜਦੋਂ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਓਵਰਫਲੋ ਹੋ ਜਾਂਦਾ ਤਾਂ ਨੇੜਲੇ ਇਲਾਕਿਆਂ ਦੇ ਵਿੱਚ ਤਬਾਹੀ ਦਾ ਕਾਰਨ ਬਣ ਜਾਂਦਾ, ਜਿਸ ਕਰਕੇ ਲੋਕ ਸਹਿਮੇ ਹੋਏ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।